ਹੈਲੋ ਫਰੈਂਡਸ, ਅੱਜ ਤੁਸੀਂ ਸੁਣੋਗੇ ਕਹਾਣੀ ਮਜ਼ਬੂਰੀ ਅਤੇ ਦੂਰੀ। ਜਦੋਂ ਮਨੋਜ ਦੀ ਕਿਸੇ ਹੋਰ ਸ਼ਹਿਰ ਵਿੱਚ ਬਦਲੀ ਹੋ ਜਾਂਦੀ ਹੈ ਤਾਂ ਇਕੱਲੀ ਰਹਿ ਗਈ ਪਾਇਲ ਨੂੰ ਲੱਗਦਾ ਹੈ ਜਿਵੇਂ ਉਹ ਹੀ ਇਕੱਲੀ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰ ਰਹੀ ਹੈ। ਫਿਰ ਇੱਕ ਦਿਨ ਉਸਦੀ ਮਾਂ ਨੇ ਅਜਿਹਾ ਕੀ ਕਿਹਾ ਕਿ ਪਾਇਲ ਨੇ ਚਿੰਤਾ ਕਰਨੀ ਛੱਡ ਦਿੱਤੀ। ਕੱਲ੍ਹ ਸ਼ਾਮ ਦਫ਼ਤਰ ਤੋਂ ਆ ਕੇ ਮਨੋਜ ਨੇ ਦੱਸਿਆ ਕਿ ਉਸ ਦੀ ਬਦਲੀ ਦਿੱਲੀ ਤੋਂ ਚੰਡੀਗੜ੍ਹ ਹੋ ਗਈ ਹੈ। ਇਹ ਖਬਰ ਸੁਣ ਕੇ ਪਾਇਲ ਦੇ ਹੰਝੂ ਨਹੀਂ ਰੁਕ ਰਹੇ ਸਨ। ਉਸਨੇ ਰੋ ਰੋ ਕੇ ਆਪਣੀ ਹਾਲਤ ਖਰਾਬ ਕਰ ਲਈ ਸੀ। ਪਾਇਲ ਨੇ ਕਿਹਾ, ਮਨੋਜ, ਮੈਂ ਇੱਥੇ ਇਕੱਲੀ ਕਿਵੇਂ ਸਭ ਕੁਝ ਸੰਭਾਲਾਂਗੀ? ਸੋਨੂ ਅਤੇ ਪਿੰਕੀ ਵੀ ਇੰਨੇ ਵੱਡੇ ਨਹੀਂ ਹੋਏ ਕਿ ਮੇਰੀ ਮਦਦ ਕਰ ਸਕਣ। ਹੁਣ ਮੈਂ ਘਰ ਬਾਹਰ ਬੱਚਿਆਂ ਦੀ ਪੜ੍ਹਾਈ ਦਾ ਸਾਰਾ ਕੰਮਕਾਰ ਇਕੱਲੀ ਕਿਵੇਂ ਕਰਾਂਗੀ? ਪਾਇਲ ਦੇ ਮੂੰਹੋਂ ਇਹੋ ਜਿਹੀਆਂ ਗੱਲਾਂ ਸੁਣ ਕੇ ਮਨੋਜ ਹੋਰ ਵੀ ਫਿਕਰਮੰਦ ਹੋਣ ਲੱਗਾ। ਫਿਰ ਉਸਨੇ ਕਿਹਾ, ਦੇਖ ਪਾਇਲ, ਤੈਨੂੰ ਹਿੰਮਤ ਕਰਨੀ ਪਵੇਗੀ। ਜਦੋਂ ਕੰਪਨੀ ਮੈਨੂੰ ਭੇਜ ਰਹੀ ਹੈ ਤਾਂ ਮੈਂ ਕੀ ਕਰ ਸਕਦਾ ਹਾਂ? ਮੈਨੂੰ ਜਾਣਾ ਪਵੇਗਾ। ਇਹ ਇੱਕ ਪ੍ਰਾਈਵੇਟ ਨੌਕਰੀ ਹੈ। ਜੇ ਮੈਂ ਨਾ ਗਿਆ ਤਾਂ ਕੰਪਨੀ ਮੈਨੂੰ ਨੋਟਿਸ ਵੀ ਦੇ ਸਕਦੀ ਹੈ। ਫਿਰ ਵੀ ਜੋ ਕੰਪਨੀ ਮੈਨੂੰ ਚੰਡੀਗੜ੍ਹ ਭੇਜ ਰਹੀ ਹੈ ਤਾਂ ਉਹ ਤਨਖਾਹ ਵੀ ਵਧਾ ਰਹੀ ਹੈ। ਆਖਰਕਾਰ ਮੈਨੂੰ ਉੱਥੇ ਜਾ ਕੇ ਆਪਣਾ ਫਾਇਦਾ ਹੀ ਹੋ ਰਿਹਾ ਹੈ। ਜੇਕਰ ਤਨਖਾਹ ਵੱਧਦੀ ਹੈ ਤਾਂ ਹੋਮ ਲੋਨ ਚੁਕਾਉਣਾ ਥੋੜ੍ਹਾ ਸੌਖਾ ਹੋ ਜਾਵੇਗਾ। ਥੋੜ੍ਹੀ ਦੇਰ ਚੁੱਪ ਰਹਿਣ ਤੋਂ ਬਾਅਦ ਪਾਇਲ ਦੀ ਪਰੇਸ਼ਾਨੀ ਘਟਾਉਣ ਲਈ ਮਨੋਜ ਨੇ ਫਿਰ ਕਿਹਾ, ਦੇਖ ਪਾਇਲ, ਮੈਂ ਮਹੀਨੇ ਦਾ ਰਾਸ਼ਨ ਪਹਿਲਾਂ ਹੀ ਖਰੀਦ ਕੇ ਰੱਖ ਦਿਆ ਕਰਾਂਗਾ। ਸਬਜ਼ੀ ਵਾਲੇ ਹਰ ਰੋਜ਼ ਘਰ ਦੇ ਸਾਹਮਣੇ ਤੋਂ ਲੰਘਦੇ ਹਨ, ਸਬਜ਼ੀ ਉਹਨਾਂ ਤੋਂ ਲੈ ਲਿਆ ਕਰੀਂ। ਜੇਕਰ ਫਿਰ ਵੀ ਕੋਈ ਹੋਰ ਲੋੜ ਪਵੇਗੀ ਤਾਂ ਆਂਢੀ ਗੁਆਂਢੀ ਹਨ। ਆਪਾਂ ਸਾਰਿਆਂ ਨਾਲ ਇੰਨੀ ਕੁ ਬਣਾ ਕੇ ਰੱਖੀ ਹੈ ਕਿ ਸਿਰਫ ਇੱਕ ਕਾਲ 'ਤੇ ਕੋਈ ਵੀ ਆ ਜਾਵੇਗਾ। ਪਰ ਮਨੋਜ ਦੇ ਸਮਝਾਉਣ ਦਾ ਪਾਇਲ 'ਤੇ ਕੋਈ ਅਸਰ ਨਹੀਂ ਹੋ ਰਿਹਾ ਸੀ। ਦਰਅਸਲ 10 ਸਾਲਾਂ ਦੀ ਵਿਆਹੁਤਾ ਜ਼ਿੰਦਗੀ ਵਿੱਚ ਇਹ ਪਹਿਲਾ ਮੌਕਾ ਸੀ ਜਦੋਂ ਪਾਇਲ ਨੂੰ ਮਨੋਜ ਤੋਂ ਵੱਖ ਰਹਿਣ ਲਈ ਮਜਬੂਰ ਹੋਣਾ ਪੈ ਰਿਹਾ ਸੀ। ਪਹਿਲਾਂ ਤਾਂ ਪਾਇਲ ਨੇ ਵੀ ਮਨੋਜ ਨਾਲ ਚੰਡੀਗੜ੍ਹ ਜਾਣ ਦੀ ਗੱਲ ਕੀਤੀ, ਪਰ ਦਿੱਲੀ ਤੋਂ ਚੰਡੀਗੜ੍ਹ ਜਾਣ ਦਾ ਮਤਲਬ ਬੱਚਿਆਂ ਨੂੰ ਨਵੇਂ ਸਕੂਲ ਵਿੱਚ ਦਾਖਲ ਕਰਵਾਉਣਾ, ਨਵੀਆਂ ਵਰਦੀਆਂ ਖਰੀਦਣਾ, ਉੱਥੇ ਮਕਾਨ ਕਿਰਾਏ 'ਤੇ ਲੈਣਾ ਅਤੇ ਫਿਰ ਕਿਰਾਇਆ ਦੇਣਾ ਅਤੇ ਹੋਮ ਲੋਨ ਦੀ ਕਿਸ਼ਤ ਵੀ ਭਰਨੀ ਪੈਣੀ ਸੀ। ਕਿਸੇ ਵੀ ਤਰ੍ਹਾਂ ਇਹ ਸੌਖਾ ਕੰਮ ਨਹੀਂ ਸੀ। ਇੰਨਾ ਕੁਝ ਕਰਨ ਤੋਂ ਬਾਅਦ ਫਿਰ ਵੀ ਇਹ ਗਰੰਟੀ ਨਹੀਂ ਸੀ ਕਿ ਉਹ ਉੱਥੇ 10-12 ਸਾਲ ਤੱਕ ਟਿਕ ਕੇ ਰਹਿ ਸਕਣਗੇ। ਕੀ ਪਤਾ ਜੇ ਕੰਪਨੀ ਅਗਲੇ ਸਾਲ ਮਨੋਜ ਨੂੰ ਦਿੱਲੀ ਵਾਪਸ ਬੁਲਾ ਲਵੇ ਤਾਂ ਉਹ ਕਦੋਂ ਤੱਕ ਬੱਚਿਆਂ ਨਾਲ ਇਸ ਤਰ੍ਹਾਂ ਘੁੰਮਦੇ ਰਹਿਣਗੇ।
ਇਸ ਲਈ ਮਨੋਜ ਨੇ ਪਾਇਲ ਨੂੰ ਸਮਝਾਇਆ ਕਿ ਉਸ ਦਾ ਇਕੱਲਾ ਜਾਣਾ ਹੀ ਬਿਹਤਰ ਰਹੇਗਾ। ਮਨੋਜ ਨੇ ਅਗਲੇ ਸੋਮਵਾਰ ਹੀ ਚੰਡੀਗੜ੍ਹ ਦਫ਼ਤਰ ਜੁਆਇਨ ਕਰਨਾ ਸੀ, ਇਸ ਲਈ ਉਹ ਭਰੇ ਮਨ ਨਾਲ ਜਾਣ ਦੀ ਤਿਆਰੀ ਕਰਨ ਲੱਗਾ। ਮਨੋਜ ਵੀ ਪਹਿਲੀ ਵਾਰ ਇਕੱਲਾ ਰਹਿਣ ਲਈ ਜਾ ਰਿਹਾ ਸੀ, ਜਿਸ ਕਾਰਨ ਉਹ ਵੀ ਘਬਰਾ ਰਿਹਾ ਸੀ। ਬਚਪਨ ਤੋਂ ਅੱਜ ਤੱਕ ਆਪਣੇ ਹੱਥਾਂ ਨਾਲ ਉਸਨੇ ਪਾਣੀ ਦਾ ਗਲਾਸ ਵੀ ਨਹੀਂ ਪੀਤਾ ਸੀ। ਪਹਿਲਾਂ ਉਸਦੀ ਮਾਂ ਅਤੇ ਭੈਣਾਂ ਅਤੇ ਫਿਰ ਵਿਆਹ ਤੋਂ ਬਾਅਦ ਪਾਇਲ ਉਸਦਾ ਸਾਰਾ ਕੰਮ ਕਰਦੀ ਸੀ। ਮਨੋਜ ਇਹ ਸੋਚ ਕੇ ਚਿੰਤਾ ਵਿੱਚ ਸੀ ਕਿ ਉਹ ਆਪਣੇ ਕੱਪੜੇ ਕਿਵੇਂ ਧੋਵੇਗਾ, ਕਿਵੇਂ ਬੈੱਡਸ਼ੀਟ ਬਦਲੇਗਾ, ਕਿਵੇਂ ਕਮਰਾ ਸਾਫ਼ ਕਰੇਗਾ। ਉਹ ਖਾਣਾ ਬਾਹਰ ਵੀ ਖਾਵੇਗਾ ਜਾਂ ਟਿਫਨ ਲਵਾਏਗਾ। ਪਰ ਜੇ ਉਸਦਾ ਚਾਹ ਪੀਣ ਦਾ ਜੀਅ ਕੀਤਾ ਜਾਂ ਅਚਾਨਕ ਭੁੱਖ ਲੱਗ ਗਈ ਤਾਂ ਉਹ ਕੀ ਕਰੇਗਾ? ਪਰ ਪਾਇਲ ਅਤੇ ਬੱਚਿਆਂ ਦੀ ਚਿੰਤਾ ਕਾਰਨ ਉਹ ਆਪਣੀ ਚਿੰਤਾ ਬਾਰੇ ਗੱਲ ਕਰਨ ਤੋਂ ਝਿਜਕ ਰਿਹਾ ਸੀ ਅਤੇ ਨਾ ਹੀ ਪਾਇਲ ਇਸ ਗੱਲ 'ਤੇ ਧਿਆਨ ਦੇ ਰਹੀ ਸੀ ਕਿ ਉਸਦਾ ਪਤੀ ਉਸ ਤੋਂ ਬਿਨਾਂ ਇਕੱਲਾ ਕਿਵੇਂ ਰਹੇਗਾ। ਐਤਵਾਰ ਤੋਂ ਹੀ ਮਨੋਜ ਦਾ ਸ਼ਡਿਊਲ ਬਹੁਤ ਬਿਜ਼ੀ ਹੋ ਗਿਆ ਸੀ। ਆਪਣੇ ਸਮਾਨ ਦੀ ਪੈਕਿੰਗ ਦੇ ਨਾਲ-ਨਾਲ ਉਹ ਇਸ ਗੱਲ ਦਾ ਵੀ ਧਿਆਨ ਰੱਖ ਰਿਹਾ ਸੀ ਕਿ ਉਸਦੇ ਜਾਣ ਤੋਂ ਬਾਅਦ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਾ ਰਹੇ, ਜਿਸ ਲਈ ਪਾਇਲ ਨੂੰ ਬੱਚਿਆਂ ਨਾਲ ਬਾਜ਼ਾਰ ਜਾਣਾ ਪਵੇ। ਉਹ ਸਾਰਾ ਦਿਨ ਘਰ ਵਿੱਚ ਰਾਸ਼ਨ, ਸਬਜ਼ੀਆਂ, ਫਲ, ਮਠਿਆਈਆਂ ਤੇ ਹੋਰ ਖਾਣ-ਪੀਣ ਦੀਆਂ ਚੀਜ਼ਾਂ ਲੈ ਕੇ ਆਉਂਦਾ ਰਿਹਾ। ਜਿਵੇਂ-ਜਿਵੇਂ ਸ਼ਾਮ ਢਲਦੀ ਗਈ, ਪਾਇਲ ਦਾ ਉਦਾਸ ਚਿਹਰਾ ਦੇਖ ਕੇ ਉਸਦਾ ਦਿਲ ਇਹ ਸੋਚ ਕੇ ਘਬਰਾਉਣ ਲੱਗਾ ਕਿ ਸ਼ਾਇਦ ਉਸਦੇ ਜਾਣ ਤੋਂ ਬਾਅਦ ਪਾਇਲ ਦੀ ਤਬੀਅਤ ਨਾ ਵਿਗੜ ਜਾਵੇ। ਮਨੋਜ ਨੇ ਕਿਹਾ, ਪਾਇਲ, ਕੀ ਮੈਂ ਮੰਮੀ ਨੂੰ ਕੁਝ ਦਿਨਾਂ ਲਈ ਇੱਥੇ ਆਉਣ ਲਈ ਕਹਿ ਦਿਆਂ? ਤੈਨੂੰ ਦੇਖ ਕੇ ਮੈਨੂੰ ਟੈਨਸ਼ਨ ਹੋ ਰਹੀ ਹੈ ਕਿ ਤੂੰ ਇਕੱਲੀ ਰਹਿ ਸਕੇਂਗੀ ਜਾਂ ਨਹੀਂ। ਪਾਇਲ ਨੇ ਕਿਹਾ, ਮਨੋਜ, ਮੈਂ ਵੀ ਸੋਚ ਰਹੀ ਸੀ ਕਿ ਮੰਮੀ ਆ ਕੇ ਕੁਝ ਦਿਨ ਮੇਰੇ ਕੋਲ ਰਹਿਣ ਤਾਂ ਠੀਕ ਰਹੇਗਾ, ਪਰ ਉੱਥੇ ਵੀ ਰਿੰਕੀ ਅਤੇ ਪਾਪਾ ਮੰਮੀ ਦੇ ਬਿਨਾਂ ਔਖੇ ਹੋਣਗੇ, ਇਸ ਲਈ ਇਹ ਸੋਚ ਕੇ ਮੈਂ ਤੁਹਾਨੂੰ ਕੁਝ ਨਹੀਂ ਕਿਹਾ। ਮਨੋਜ ਨੇ ਕਿਹਾ, ਮੈਂ ਮੰਮੀ ਨੂੰ 4-5 ਦਿਨ ਲਈ ਇੱਥੇ ਆਉਣ ਲਈ ਕਹਿ ਦਿੰਦਾ ਹਾਂ। ਮੈਂ ਸ਼ਨੀਵਾਰ ਨੂੰ ਆਵਾਂਗਾ, ਅੱਗੇ ਫਿਰ ਦੇਖਾਂਗੇ। ਜਦੋਂ ਮਨੋਜ ਨੇ ਆਪਣੀ ਮਾਂ ਨਾਲ ਗੱਲ ਕੀਤੀ ਤਾਂ ਉਹ ਆਪਣੀ ਨੂੰਹ ਬਾਰੇ ਸੁਣ ਕੇ ਪਰੇਸ਼ਾਨ ਹੋ ਗਈ। ਮਾਂ ਨੇ ਕਿਹਾ, ਉਹ ਕੱਲ੍ਹ ਨੂੰ ਦਿੱਲੀ ਆ ਜਾਵੇਗੀ। ਕਿਸੇ ਤਰ੍ਹਾਂ ਔਖੇ-ਸੌਖੇ ਰਿੰਕੀ ਅਤੇ ਉਸਦੇ ਪਾਪਾ ਇੱਕ ਹਫ਼ਤਾ ਲੰਘਾ ਲੈਣਗੇ। ਮੰਮੀ ਦੇ ਆਉਣ ਦੀ ਗੱਲ ਸੁਣ ਕੇ ਪਾਇਲ ਨੇ ਸੁੱਖ ਦਾ ਸਾਹ ਲਿਆ ਤੇ ਫਿਰ ਮਨੋਜ ਦੀ ਬਾਕੀ ਰਹਿੰਦੀ ਤਿਆਰੀ ਕਰਕੇ ਅਗਲੇ ਦਿਨ ਨਮ ਅੱਖਾਂ ਨਾਲ ਉਸ ਨੂੰ ਚੰਡੀਗੜ੍ਹ ਲਈ ਭੇਜ ਦਿੱਤਾ। ਨੌਕਰੀ ਅਤੇ ਰੋਜ਼ੀ-ਰੋਟੀ ਦਾ ਮਸਲਾ ਸੀ, ਇਸ ਲਈ ਮਨੋਜ ਦੇ ਨਾ ਜਾਣ ਦਾ ਕੋਈ ਸਵਾਲ ਪੈਦਾ ਨਹੀਂ ਹੁੰਦਾ ਸੀ। ਇੱਕ ਪਾਸੇ ਉਹ ਪਾਇਲ ਅਤੇ ਬੱਚਿਆਂ ਬਾਰੇ ਫਿਕਰਮੰਦ ਸੀ ਅਤੇ ਦੂਜੇ ਪਾਸੇ ਉਹ ਆਪਣੇ ਆਪ ਬਾਰੇ ਸੋਚ ਰਿਹਾ ਸੀ ਕਿ ਉਹ ਪਾਇਲ ਤੋਂ ਬਿਨਾਂ ਚੰਡੀਗੜ੍ਹ ਕਿਵੇਂ ਰਹੇਗਾ। ਉਸਨੇ ਪਹਿਲਾ ਹਫ਼ਤਾ ਕੰਪਨੀ ਦੇ ਗੈਸਟ ਹਾਊਸ ਵਿੱਚ ਰਹਿਣਾ ਸੀ। ਇੱਕ ਹਫ਼ਤੇ ਤੱਕ ਕੋਈ ਸਮੱਸਿਆ ਨਹੀਂ ਸੀ, ਪਰ ਇਸ ਤੋਂ ਬਾਅਦ ਉਸਨੂੰ ਕਿਰਾਏ 'ਤੇ ਮਕਾਨ ਲੈ ਕੇ ਰਹਿਣਾ ਪੈਣਾ ਸੀ। ਘਰ ਲੱਭਣਾ, ਨੌਕਰਾਣੀ ਲੱਭਣਾ, ਸਮੇਂ ਸਿਰ ਕੱਪੜੇ ਧੋਣੇ ਤੇ ਪ੍ਰੈਸ ਕਰਾਉਣ ਦੀਆਂ ਕਿੰਨੀਆਂ ਮੁਸ਼ਕਲਾਂ ਪੈਦਾ ਹੋਣੀਆਂ ਸਨ। ਪਾਇਲ ਦੇ ਨਾਲ ਰਹਿੰਦੇ ਹੋਏ ਉਸਨੂੰ ਕਦੇ ਮਹਿਸੂਸ ਨਹੀਂ ਹੋਇਆ ਸੀ ਕਿ ਇਹ ਸਾਰੇ ਕੰਮ ਇੰਨੇ ਔਖੇ ਹਨ।
ਅੱਜ ਤੱਕ ਉਸਨੇ ਕਦੇ ਘਰ ਦੀ ਨੌਕਰਾਣੀ ਨਾਲ ਗੱਲ ਵੀ ਨਹੀਂ ਕੀਤੀ ਸੀ। ਹੁਣ ਉਹ ਨੌਕਰਾਣੀ ਨਾਲ ਕਿਵੇਂ ਗੱਲ ਕਰੇਗਾ? ਹੁਣ ਤੱਕ ਉਹ ਇਹ ਫਰਕ ਨਹੀਂ ਕਰ ਸਕਿਆ ਸੀ ਕਿ ਕਿਹੜੇ ਕੱਪੜੇ ਮੈਲੇ ਹਨ ਅਤੇ ਕਿਹੜੇ ਸਾਫ਼ ਹਨ। ਹੁਣ ਇਹ ਸਭ ਕੁਝ ਆਪਣੇ ਆਪ ਕਰਨ ਬਾਰੇ ਸੋਚ ਕੇ ਮਨੋਜ ਨੂੰ ਪਸੀਨਾ ਆ ਰਿਹਾ ਸੀ। ਹਫ਼ਤੇ ਬਾਅਦ ਅਗਲੇ ਸ਼ਨੀਵਾਰ ਰਾਤ ਨੂੰ ਮਨੋਜ ਇੱਕ ਦਿਨ ਲਈ ਚੰਡੀਗੜ੍ਹ ਤੋਂ ਦਿੱਲੀ ਆਇਆ ਤਾਂ ਘਰ ਵਿੱਚ ਤਿਉਹਾਰ ਵਰਗਾ ਮਾਹੌਲ ਬਣ ਗਿਆ। ਬੱਚੇ ਉਸਦੇ ਆਲੇ-ਦੁਆਲੇ ਇਕੱਠੇ ਹੋ ਗਏ ਅਤੇ ਪਾਇਲ ਨੇ ਮਨੋਜ ਨੂੰ ਦੱਸਣ ਲਈ ਇੰਨੀਆਂ ਗੱਲਾਂ ਇਕੱਠੀਆਂ ਕਰ ਲਈਆਂ ਸਨ, ਜਿਵੇਂ ਉਹ ਸਾਲਾਂ ਬਾਅਦ ਮਨੋਜ ਨੂੰ ਮਿਲ ਰਹੀ ਹੋਵੇ। ਇੱਕ ਹਫ਼ਤਾ ਮਨੋਜ ਤੋਂ ਬਿਨਾਂ ਉਸ ਨੇ ਹਰ ਪਲ ਕਿਵੇਂ ਬਿਤਾਇਆ, ਇਹ ਗੱਲਾਂ ਦੱਸਣ ਦਾ ਕੋਈ ਅੰਤ ਨਹੀਂ ਹੋ ਰਿਹਾ ਸੀ। ਪਰ ਮਾਂ ਦੀ ਨਿਗਾਹ ਮਨੋਜ ਦੇ ਚਿਹਰੇ 'ਤੇ ਟਿਕੀ ਹੋਈ ਸੀ। "ਪੁੱਤ, ਤੂੰ ਇੱਕ ਹਫ਼ਤੇ ਵਿੱਚ ਇੰਨਾ ਪਤਲਾ ਹੋ ਗਿਆ ਹੈ," ਉਸ ਨੇ ਅੱਖਾਂ 'ਚ ਹੰਝੂ ਭਰਦਿਆਂ ਕਿਹਾ। ਜੇਕਰ ਮਾਂ ਨੇ ਦਿੱਲੀ ਹੋਰ ਦਿਨ ਰਹਿਣਾ ਹੁੰਦਾ ਤਾਂ ਉਹ ਮਨੋਜ ਨੂੰ ਉਸਦੀ ਪਸੰਦ ਦੀਆਂ ਸਾਰੀਆਂ ਚੀਜ਼ਾਂ ਆਪਣੇ ਹੱਥਾਂ ਨਾਲ ਤਿਆਰ ਕਰਕੇ ਇੱਕ ਦਿਨ ਵਿੱਚ ਹੀ ਖੁਆ ਕੇ ਪੂਰੇ ਹਫ਼ਤੇ ਦੀ ਘਾਟ ਪੂਰੀ ਕਰ ਦਿੰਦੀ। ਪਰ ਉਸ ਦਾ ਸ਼ਾਮ ਨੂੰ ਵਾਪਸ ਜਾਣਾ ਜ਼ਰੂਰੀ ਸੀ, ਕਿਉਂਕਿ ਰਿੰਕੀ ਦੇ ਪੇਪਰ ਸ਼ੁਰੂ ਹੋਣ ਵਾਲੇ ਸਨ। ਮਾਂ ਦੇ ਉੱਥੇ ਨਾ ਹੋਣ ਕਾਰਨ ਰਿੰਕੀ ਦੀ ਪੜ੍ਹਾਈ ਵਿੱਚ ਮੁਸ਼ਕਿਲ ਆ ਰਹੀ ਸੀ। ਸ਼ਾਮ ਦੀ ਰੇਲ ਗੱਡੀ ਵਿੱਚ ਆਪਣੀ ਮਾਂ ਨੂੰ ਚੜ੍ਹਾਉਣ ਤੋਂ ਬਾਅਦ ਬੱਚਿਆਂ ਨੇ ਪੀਜ਼ਾ ਖਾਣ ਦੀ ਜਿੱਦ ਕੀਤੀ। ਪਾਇਲ ਨੇ ਵੀ ਬੱਚਿਆਂ ਦੀ ਹਾਂ ਵਿੱਚ ਹਾਂ ਮਿਲਾ ਦਿੱਤੀ ਅਤੇ ਕਿਹਾ, "ਜਦੋਂ ਤੋਂ ਤੁਸੀਂ ਚਲੇ ਗਏ ਹੋ, ਬੱਚੇ ਪੀਜ਼ਾ ਖਾਣ ਦੀ ਜਿੱਦ ਕਰ ਰਹੇ ਹਨ। ਮੈਂ ਸਮਝਾਇਆ ਸੀ ਕਿ ਤੁਹਾਡੇ ਪਾਪਾ ਦੇ ਆਉਣ ਤੋਂ ਬਾਅਦ ਹੀ ਜਾਵਾਂਗੇ। ਹੁਣ ਤੁਸੀਂ ਆ ਗਏ ਹੋ ਤਾਂ ਬੱਚਿਆਂ ਦੀ ਜਿੱਦ ਪੂਰੀ ਕਰੋ, ਨਹੀਂ ਤਾਂ ਤੁਹਾਡੇ ਜਾਣ ਤੋਂ ਬਾਅਦ ਉਹ ਮੈਨੂੰ ਫਿਰ ਤੰਗ ਕਰਨਗੇ।" ਮਨੋਜ ਦਾ ਬਾਹਰ ਕੁਝ ਖਾਣ ਦਾ ਮਨ ਬਿਲਕੁਲ ਨਹੀਂ ਕਰ ਰਿਹਾ ਸੀ। ਉਹ ਚਾਹੁੰਦਾ ਸੀ ਕਿ ਬਾਕੀ ਦਾ ਸਮਾਂ ਘਰ ਵਿੱਚ ਸਾਰਿਆਂ ਨਾਲ ਸ਼ਾਂਤੀ ਨਾਲ ਬਿਤਾਇਆ ਜਾਵੇ ਤੇ ਪਾਇਲ ਵੱਲੋਂ ਪਕਾਇਆ ਗਿਆ ਗਰਮ ਘਰ ਦਾ ਖਾਣਾ ਖਾਵੇ। ਪਰ ਉਹ ਬੱਚਿਆਂ ਤੇ ਪਾਇਲ ਦੀ ਗੱਲ ਨਾ ਮੰਨ ਕੇ ਉਹਨਾਂ ਦਾ ਦਿਲ ਨਹੀਂ ਦੁਖਾਉਣਾ ਚਾਹੁੰਦਾ ਸੀ। ਇਸ ਲਈ ਬੇਝਿਜਕ ਉਹ ਸਾਰਿਆਂ ਨੂੰ ਨਾਲ ਲੈ ਕੇ ਪੀਜ਼ਾ ਹੱਟ ਵਿੱਚ ਚਲਾ ਗਿਆ। ਅਗਲੇ ਦਿਨ ਫਿਰ ਤੜਕੇ ਉਹ ਚੰਡੀਗੜ੍ਹ ਲਈ ਰਵਾਨਾ ਹੋ ਗਿਆ। ਜਿਵੇਂ ਹੀ ਮਨੋਜ ਰੇਲ ਗੱਡੀ ਵਿੱਚ ਬੈਠਾ, ਉਹ ਸੋਚਣ ਲੱਗਾ ਕਿ ਕੀ ਕੋਈ ਅਜਿਹੀ ਚੀਜ਼ ਰਹਿ ਗਈ ਹੈ ਜਿਸ ਕਾਰਨ ਪਾਇਲ ਨੂੰ ਤੰਗ ਹੋਣਾ ਪਵੇ। ਪਰ ਜਦੋਂ ਉਸ ਨੂੰ ਅਜਿਹੀ ਕੋਈ ਗੱਲ ਯਾਦ ਨਾ ਆਈ ਤਾਂ ਉਸਨੇ ਸੁੱਖ ਦਾ ਸਾਹ ਲਿਆ ਤੇ ਸੀਟ 'ਤੇ ਸਿਰ ਰੱਖ ਕੇ ਅੱਖਾਂ ਬੰਦ ਕਰ ਲਈਆਂ। ਜਦੋਂ ਦਾ ਮਨੋਜ ਚੰਡੀਗੜ੍ਹ ਪਹੁੰਚਿਆ ਸੀ, ਮਨੋਜ ਦੀ ਜ਼ਿੰਦਗੀ ਵਿੱਚੋਂ ਆਰਾਮ ਅਤੇ ਸ਼ਾਂਤੀ ਗਾਇਬ ਹੋ ਗਏ ਸਨ। ਹੁਣ ਤੱਕ ਦਿੱਲੀ ਰਹਿੰਦਿਆਂ ਜੋ ਸਮਾਂ ਸ਼ਨੀਵਾਰ ਸ਼ਾਮ ਤੋਂ ਸੋਮਵਾਰ ਸਵੇਰ ਤੱਕ ਸੁਖਦਾਇਕ ਹੁੰਦਾ ਸੀ, ਉਹ ਹੁਣ ਸਭ ਤੋਂ ਵੱਧ ਰੁਝੇਵੇਂ ਵਾਲਾ ਬਣ ਗਿਆ ਸੀ। ਸ਼ਨੀਵਾਰ ਸ਼ਾਮ ਦਫ਼ਤਰ ਤੋਂ ਨਿਕਲਦੇ ਹੀ ਉਹ ਸਟੇਸ਼ਨ ਵੱਲ ਭੱਜਦਾ, ਫਿਰ ਰੇਲ ਗੱਡੀ ਫੜਦਾ, ਦਿੱਲੀ ਪਹੁੰਚ ਕੇ ਆਟੋ ਫੜਦਾ ਤੇ ਘਰ ਪਹੁੰਚ ਜਾਂਦਾ। ਉਦੋਂ ਤੱਕ ਬੱਚੇ ਸੌਂ ਚੁੱਕੇ ਹੁੰਦੇ ਸਨ। ਪਰਿਵਾਰ ਨਾਲ ਸਮਾਂ ਬਿਤਾਉਣ ਲਈ ਉਹ ਸਵੇਰੇ ਜਲਦੀ ਉੱਠਦਾ, ਫਿਰ ਸਾਰਾ ਦਿਨ ਹਫ਼ਤਾਵਾਰੀ ਖਰੀਦਦਾਰੀ ਕਰਨ ਜਾਂ ਬੱਚਿਆਂ ਨੂੰ ਬਾਹਰ ਲਿਜਾਣ ਵਿੱਚ ਹੀ ਲੰਘ ਜਾਂਦਾ। ਫਿਰ ਸੋਮਵਾਰ ਸਵੇਰੇ ਜਲਦੀ ਉੱਠ ਕੇ ਨਹਾਉਣਾ ਪੈਂਦਾ, ਤਿਆਰ ਹੋ ਕੇ ਸ਼ਤਾਬਦੀ ਰੇਲ ਗੱਡੀ ਫੜਨ ਲਈ ਸਵੇਰੇ 5 ਵਜੇ ਘਰੋਂ ਨਿਕਲਣਾ ਪੈਂਦਾ ਸੀ।
ਪਾਇਲ ਨੂੰ ਇਕੱਲਾ ਸਮਝ ਕੇ ਉਸਦਾ ਸਹੁਰਾ ਉਸ ਨੂੰ ਸਮੇਂ-ਸਮੇਂ 'ਤੇ ਮਿਲਣ ਆਉਂਦਾ ਸੀ, ਪਰ ਉਹ ਵੀ ਨੌਕਰੀ ਕਰਦਾ ਸੀ, ਇਸ ਲਈ ਜ਼ਿਆਦਾ ਸਮਾਂ ਰੁਕ ਨਹੀਂ ਸਕਦਾ ਸੀ। ਇੱਕ ਸ਼ਨੀਵਾਰ ਨੂੰ ਜਦੋਂ ਮਨੋਜ ਘਰ ਆਇਆ ਤਾਂ ਪਾਇਲ ਦੀ ਮਾਂ ਉਸ ਦੇ ਕੋਲ ਰਹਿਣ ਆਈ ਹੋਈ ਸੀ। ਪਾਇਲ ਦੀਆਂ ਮੁਸ਼ਕਲਾਂ ਸੁਣ ਕੇ ਉਹ ਕੁਝ ਦਿਨਾਂ ਲਈ ਉਸ ਕੋਲ ਰਹਿਣ ਲਈ ਆ ਗਈ ਸੀ। ਜਿਵੇਂ ਹੀ ਉਸਨੇ ਮਨੋਜ ਨੂੰ ਦੇਖਿਆ, ਉਸਦੇ ਚਿਹਰੇ 'ਤੇ ਪਰੇਸ਼ਾਨੀਆਂ ਦੀਆਂ ਰੇਖਾਵਾਂ ਆ ਗਈਆਂ। ਮਨੋਜ ਪੁੱਤਰ, ਤੁਹਾਡੀ ਸਿਹਤ ਕਿੰਨੀ ਕਮਜ਼ੋਰ ਹੋ ਗਈ ਹੈ, ਚਿਹਰੇ ਤੋਂ ਚਮਕ ਗਾਇਬ ਹੋ ਗਈ ਹੈ। ਜਦੋਂ ਮੈਂ ਤੁਹਾਨੂੰ 2 ਮਹੀਨੇ ਪਹਿਲਾਂ ਮਿਲੀ ਸੀ, ਤੁਸੀਂ ਇਸ ਤਰ੍ਹਾਂ ਦੇ ਨਹੀਂ ਸੀ। ਕੀ ਉੱਥੇ ਖਾਣ-ਪੀਣ ਦਾ ਕੋਈ ਵਧੀਆ ਪ੍ਰਬੰਧ ਨਹੀਂ ਹੈ? ਮਨੋਜ ਨੇ ਕਿਹਾ, ਨਹੀਂ ਮੰਮੀ, ਸਭ ਕੁਝ ਠੀਕ ਹੈ, ਉੱਥੇ ਖਾਣਾ-ਪੀਣਾ ਵੀ ਠੀਕ ਹੈ। ਬਸ ਮੈਂ ਘਰੋਂ ਦੂਰ ਹਾਂ, ਇਸ ਲਈ ਬੱਚਿਆਂ ਦੀ ਯਾਦ ਆਉਂਦੀ ਰਹਿੰਦੀ ਹੈ, ਇਸ ਲਈ ਸ਼ਾਇਦ ਤੁਸੀਂ ਇਸ ਤਰ੍ਹਾਂ ਮਹਿਸੂਸ ਕਰ ਰਹੇ ਹੋ। ਹੁਣ ਜਦ ਮੈਂ ਅੱਜ ਘਰ ਆਇਆ ਹਾਂ ਤਾਂ ਕੱਲ੍ਹ ਤੁਸੀਂ ਦੇਖੋਗੇ ਕਿ ਮੇਰਾ ਚਿਹਰਾ ਵੀ ਚਮਕਣ ਲੱਗ ਜਾਵੇਗਾ। ਅਗਲੀ ਸਵੇਰ ਤੋਂ ਹੀ ਮਨੋਜ ਫਿਰ ਘਰ ਲਈ ਹਫ਼ਤੇ ਦਾ ਸਮਾਨ ਖਰੀਦਣ ਤੇ ਬੱਚਿਆਂ ਦੀਆਂ ਮੰਗਾਂ ਪੂਰੀਆਂ ਕਰਨ ਵਿੱਚ ਰੁੱਝ ਗਿਆ। ਜਦੋਂ ਸਾਰਿਆਂ ਨੇ ਬਾਹਰ ਰਾਤ ਦੇ ਖਾਣੇ ਦੀ ਪਲੈਨਿੰਗ ਬਣਾਈ ਤਾਂ ਪਾਇਲ ਦੀ ਮਾਂ ਨੇ ਉਹਨਾਂ ਨੂੰ ਰੋਕਿਆ ਤੇ ਕਿਹਾ ਕਿ ਮਨੋਜ ਨੇ ਕੱਲ੍ਹ ਸਵੇਰੇ ਜਲਦੀ ਜਾਣਾ ਹੈ, ਇਸ ਲਈ ਇਸ ਸਮੇਂ ਸਭ ਨੂੰ ਘਰ ਵਿੱਚ ਰਹਿਣਾ ਚਾਹੀਦਾ ਹੈ, ਇਸ ਲਈ ਘਰ ਵਿੱਚ ਹੀ ਖਾਣਾ ਬਣਾ ਕੇ ਖਾਣਾ ਚਾਹੀਦਾ ਹੈ। ਪਰ ਜਦੋਂ ਬੱਚੇ ਨਾ ਮੰਨੇ ਤਾਂ ਮਾਂ ਨੇ ਕਿਹਾ, ਠੀਕ ਹੈ, ਤੁਸੀਂ ਸਾਰੇ ਚਲੇ ਜਾਓ, ਮੈਂ ਨਹੀਂ ਜਾਵਾਂਗੀ, ਮੈਂ ਇੱਥੇ ਹੀ ਆਪਣੇ ਲਈ ਕੁਝ ਬਣਾ ਲਵਾਂਗੀ। ਜਾਂਦੇ ਸਮੇਂ ਮਨੋਜ ਨੇ ਕਿਹਾ, ਮੰਮੀ, ਤੁਸੀਂ ਜੋ ਵੀ ਆਪਣੇ ਲਈ ਬਣਾਓਗੇ, ਮੇਰੇ ਲਈ ਵੀ 2 ਰੋਟੀਆਂ ਬਣਾ ਦੇਣਾ, ਮੈਂ ਵੀ ਘਰ ਆ ਕੇ ਖਾਵਾਂਗਾ, ਬਾਹਰ ਦਾ ਖਾ ਖਾ ਕੇ ਅੱਕ ਗਿਆ ਹਾਂ। ਮਨੋਜ ਦੀ ਸੱਸ ਨੇ ਉਸ ਸਮੇਂ ਤਾਂ ਕੁਝ ਨਹੀਂ ਕਿਹਾ, ਪਰ ਅਗਲੇ ਦਿਨ ਮਨੋਜ ਦੇ ਜਾਣ ਤੋਂ ਬਾਅਦ ਉਸਨੇ ਪਾਇਲ ਨੂੰ ਗੁੱਸੇ ਨਾਲ ਕਿਹਾ, ਪਾਇਲ, ਤੈਨੂੰ ਲੱਗਦਾ ਹੈ ਕਿ ਮਨੋਜ ਦੀ ਕਿਸੇ ਹੋਰ ਸ਼ਹਿਰ ਵਿੱਚ ਬਦਲੀ ਹੋ ਗਈ ਹੈ ਤਾਂ ਕੀ ਇਹ ਉਸਦਾ ਕਸੂਰ ਹੈ? ਜੇ ਤੈਨੂੰ ਇੱਥੇ ਇਕੱਲੇ ਰਹਿਣਾ ਪੈ ਰਿਹਾ ਹੈ ਤਾਂ ਇਸ ਵਿੱਚ ਉਸਦਾ ਕੋਈ ਕਸੂਰ ਹੈ? ਤੈਨੂੰ ਕੀ ਲੱਗਦਾ ਹੈ ਕਿ ਇਕੱਲੇ ਰਹਿਣ ਨਾਲ ਪਰੇਸ਼ਾਨੀਆਂ ਦਾ ਸਾਹਮਣਾ ਸਿਰਫ ਤੈਨੂੰ ਹੀ ਕਰਨਾ ਪੈ ਰਿਹਾ ਹੈ? ਕੀ ਮਨੋਜ ਉੱਥੇ ਐਸ਼ ਕਰ ਰਿਹਾ ਹੈ? ਤੂੰ ਕਿਹੋ ਜਿਹੀ ਪਤਨੀ ਹੈ ਜੋ ਤੂੰ ਉਸਦੀ ਵਿਗੜਦੀ ਸਿਹਤ ਅਤੇ ਉਸਦਾ ਫਿੱਕਾ ਚਿਹਰਾ ਨਹੀਂ ਪਛਾਣ ਸਕਦੀ? ਮੈਂ ਵੇਖ ਸਕਦੀ ਹਾਂ, ਉਹ ਵਿਚਾਰਾ ਇੱਕ ਦਿਨ ਲਈ ਭੱਜ ਕੇ ਆਪਣੀ ਪਤਨੀ ਅਤੇ ਬੱਚਿਆਂ ਕੋਲ ਰਹਿਣ ਲਈ ਇੰਨੀ ਦੂਰੋਂ ਆਉਂਦਾ ਹੈ ਅਤੇ ਸਾਰਾ ਦਿਨ ਤੁਹਾਡੀਆਂ ਜ਼ਰੂਰਤਾਂ ਤੇ ਖੁਆਇਸ਼ਾਂ ਪੂਰੀਆਂ ਕਰਨ ਵਿੱਚ ਲਾ ਦਿੰਦਾ ਹੈ ਤੇ ਇੱਕ ਪਲ ਵੀ ਸ਼ਾਂਤੀ ਨਾਲ ਨਹੀਂ ਬੈਠਦਾ। ਕੀ ਉਸਦੇ ਸਰੀਰ ਨੂੰ ਆਰਾਮ ਦੀ ਲੋੜ ਨਹੀਂ ਹੈ? ਪਾਇਲ ਨੇ ਕਿਹਾ, ਪਰ ਮਾਂ, ਮੈਂ ਅਜਿਹਾ ਕੀ ਕੀਤਾ ਹੈ ਕਿ ਤੁਸੀਂ ਮੇਰੇ ਨਾਲ ਇੰਨੇ ਨਾਰਾਜ਼ ਹੋ ਰਹੇ ਹੋ? ਤੁਹਾਨੂੰ ਕਿਉਂ ਲੱਗ ਰਿਹਾ ਹੈ ਕਿ ਮੈਨੂੰ ਮਨੋਜ ਦੀ ਕੋਈ ਚਿੰਤਾ ਨਹੀਂ? ਤੁਸੀਂ ਅਜਿਹਾ ਕੀ ਦੇਖਿਆ ਕਿ ਤੁਸੀਂ ਮੈਨੂੰ ਇੰਨਾ ਝਿੜਕ ਰਹੇ ਹੋ? ਦੇਖ ਪਾਇਲ, ਜਦੋਂ ਤੋਂ ਮਨੋਜ ਚੰਡੀਗੜ੍ਹ ਗਿਆ ਹੈ, ਮੈਂ ਤੇਰੇ ਮੂੰਹੋਂ ਇਹੀ ਸੁਣਦੀ ਆ ਰਹੀ ਹਾਂ ਕਿ ਸਿਰਫ ਮੈਨੂੰ ਹੀ ਪਤਾ ਹੈ ਕਿ ਮੈਂ ਇਕੱਲੀ ਕਿਵੇਂ ਰਹਿ ਰਹੀ ਹਾਂ, ਮੈਂ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰ ਰਹੀ ਹਾਂ। ਮੈਂ ਤੈਨੂੰ ਕੀ ਦੱਸਾਂ, ਤੂੰ ਇਹ ਗੱਲ ਆਪਣੇ ਮਾਤਾ-ਪਿਤਾ, ਸਹੁਰੇ ਘਰ ਹਰੇਕ ਨੂੰ ਦੱਸੀ ਹੈ। ਤੈਨੂੰ ਇਕੱਲੇ ਰਹਿਣ ਕਾਰਨ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਰ ਮੈਂ ਇੱਕ ਵਾਰ ਵੀ ਤੈਨੂੰ ਮਨੋਜ ਬਾਰੇ ਚਿੰਤਾ ਕਰਦੇ ਨਹੀਂ ਸੁਣਿਆ। ਮੈਂ ਇੱਕ ਵਾਰ ਵੀ ਤੇਰੇ ਕੋਲੋਂ ਇਹ ਨਹੀਂ ਸੁਣਿਆ ਕਿ ਮਨੋਜ ਉੱਥੇ ਕੀ ਖਾਂਦਾ ਹੈ। ਪਤਾ ਨਹੀਂ ਉਸ ਨੂੰ ਆਪਣਾ ਮਨਪਸੰਦ ਖਾਣਾ ਮਿਲਦਾ ਹੈ ਜਾਂ ਨਹੀਂ। ਉਸਦੇ ਕੱਪੜੇ ਕਿਵੇਂ ਧੋਤੇ ਜਾਂਦੇ ਹਨ। ਜੇ ਉਹ ਸ਼ਾਮ ਨੂੰ ਥੱਕ ਕੇ ਘਰ ਆਉਂਦਾ ਹੋਵੇਗਾ ਤਾਂ ਚਾਹ ਦੇ ਕੱਪ ਦੀ ਲੋੜ ਪੈਣ 'ਤੇ ਕੀ ਕਰਦਾ ਹੋਵੇਗਾ? ਵਿਚਾਰਾ ਇੱਕ ਦਿਨ ਲਈ ਘਰ ਆਉਂਦਾ ਹੈ ਅਤੇ ਉਸ ਦਿਨ ਵੀ ਤੁਸੀਂ ਉਸ ਨੂੰ ਇੱਕ ਪਲ ਲਈ ਵੀ ਆਰਾਮ ਨਾਲ ਨਹੀਂ ਬੈਠਣ ਦਿੰਦੇ। ਉਹ ਸਾਰਾ ਦਿਨ ਕਿਸੇ ਨਾ ਕਿਸੇ ਕੰਮ ਲਈ ਭੱਜਦਾ ਫਿਰਦਾ ਰਹਿੰਦਾ ਹੈ। ਕੀ ਤੂੰ ਇੰਨੀ ਪੜ੍ਹੀ ਲਿਖੀ ਹੋਣ ਦੇ ਬਾਵਜੂਦ ਮਨੋਜ ਤੋਂ ਬਿਨਾਂ ਘਰ ਦੇ ਸਾਰੇ ਛੋਟੇ-ਵੱਡੇ ਕੰਮ ਨਹੀਂ ਕਰ ਸਕਦੀ? ਮਾਂ, ਮੈਂ ਇਹ ਸਭ ਕਰ ਲੈਂਦੀ, ਪਰ ਤੁਸੀਂ ਦੇਖੋ ਕਿ ਸੋਨੂ ਤੇ ਪਿੰਕੀ ਇੰਨੇ ਛੋਟੇ ਹਨ ਕਿ ਉਹਨਾਂ ਦੇ ਨਾਲ ਬਾਜ਼ਾਰ ਜਾਣਾ ਖਤਰੇ ਤੋਂ ਖਾਲੀ ਨਹੀਂ ਹੈ ਤੇ ਬਾਹਰ ਖਾਣਾ ਅਤੇ ਘੁੰਮਣਾ ਫਿਰਨਾ ਬੱਚਿਆਂ ਦੀ ਫਰਮਾਇਸ਼ 'ਤੇ ਕਰਨਾ ਪੈਂਦਾ ਹੈ। ਮੈਂ ਥੋੜ੍ਹਾ ਕਹਿੰਦੀ ਹਾਂ ਉਹਨਾਂ ਨੂੰ ਬਾਹਰ ਜਾਣ ਲਈ, ਪਾਇਲ ਨੇ ਰੋਣ ਹਾਕਾ ਜਿਹਾ ਮੂੰਹ ਬਣਾ ਕੇ ਕਿਹਾ। ਇਸ 'ਤੇ ਪਾਇਲ ਦੀ ਮਾਂ ਨੇ ਉਸ ਨੂੰ ਸਮਝਾਉਂਦੇ ਹੋਏ ਕਿਹਾ, ਦੇਖ ਬੇਟਾ, ਮੈਂ ਸਮਝਦੀ ਹਾਂ ਕਿ ਮਨੋਜ ਦੇ ਜਾਣ ਕਾਰਨ ਤੈਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਰ ਤੂੰ ਸਿਰਫ ਆਪਣੀਆਂ ਮੁਸ਼ਕਲਾਂ ਬਾਰੇ ਹੀ ਕਿਉਂ ਸੋਚਦੀ ਰਹਿੰਦੀ ਹੈ? ਕੀ ਇਹ ਤੇਰੀ ਖੁਦਗਰਜ਼ੀ ਨਹੀਂ ਹੈ? ਮੇਰੇ ਖਿਆਲ ਵਿੱਚ ਮਨੋਜ ਨੂੰ ਤੇਰੇ ਨਾਲੋਂ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਿਰਫ ਮਨੋਜ ਤੇਰੇ ਤੋਂ ਦੂਰ ਗਿਆ ਹੈ, ਪਰ ਮਨੋਜ ਦੀ ਬਦਲੀ ਨੇ ਉਸ ਤੋਂ ਉਸਦਾ ਘਰ, ਪਤਨੀ, ਬੱਚੇ, ਘਰ ਦਾ ਖਾਣਾ, ਘਰ ਦੀ ਸ਼ਾਂਤੀ ਸਭ ਕੁਝ ਖੋਹ ਲਿਆ ਹੈ। ਜੇ ਉਹ ਇੱਕ ਦਿਨ ਲਈ ਵੀ ਆਉਂਦਾ ਹੈ ਤਾਂ ਉਹ ਤੁਹਾਡੇ ਸਾਰਿਆਂ ਲਈ ਇਸ ਤਰ੍ਹਾਂ ਫਿਕਰਮੰਦ ਹੋ ਜਾਂਦਾ ਹੈ ਜਿਵੇਂ ਕੋਈ ਗੁਨਾਹ ਕਰਕੇ ਵਾਪਸ ਆਇਆ ਹੋਵੇ। ਤੂੰ ਸਿਆਣੀ ਤੇ ਸਮਝਦਾਰ ਹੈ। ਬੱਚਿਆਂ ਨੂੰ ਸਕੂਲ ਭੇਜਣ ਤੋਂ ਬਾਅਦ ਤੂੰ ਬਾਜ਼ਾਰ ਜਾ ਕੇ ਸਾਰੀਆਂ ਚੀਜ਼ਾਂ ਖਰੀਦ ਲਿਆ ਕਰ ਤਾਂ ਕਿ ਘੱਟੋ-ਘੱਟ ਐਤਵਾਰ ਨੂੰ ਤਾਂ ਮਨੋਜ ਸਾਰਾ ਦਿਨ ਆਰਾਮ ਨਾਲ ਘਰ ਰਹਿ ਸਕੇ। ਤੂੰ ਪਹਿਲਾਂ ਤੋਂ ਹੀ ਜਾਣਦੀ ਹੈ ਕਿ ਮਨੋਜ ਨੂੰ ਤੇਰੇ ਹੱਥਾਂ ਦਾ ਬਣਾਇਆ ਖਾਣਾ ਪਸੰਦ ਹੈ। ਉਹ ਬਾਹਰਲਾ ਖਾਣਾ ਖਾਣ ਤੋਂ ਕੰਨੀ ਕਤਰਾਉਂਦਾ ਹੈ। ਫਿਰ ਵੀ ਐਤਵਾਰ ਨੂੰ ਤੂੰ ਆਪਣੇ ਹੱਥਾਂ ਨਾਲ ਖਾਣਾ ਬਣਾਉਣ ਦੀ ਬਜਾਏ ਉਸ ਨੂੰ ਬਾਹਰ ਲੈ ਜਾਂਦੀ ਹੈ। ਜੇ ਬੱਚੇ ਪੀਜ਼ਾ ਅਤੇ ਬਰਗਰ ਖਾਣਾ ਚਾਹੁੰਦੇ ਹਨ ਤਾਂ ਤੁਸੀਂ ਉਹਨਾਂ ਲਈ ਲਿਆ ਸਕਦੇ ਹੋ ਅਤੇ ਉਹਨਾਂ ਨੂੰ ਘਰੇ ਖਵਾ ਸਕਦੇ ਹੋ। ਆਪਣੀ ਮਾਂ ਦੀ ਗੱਲ ਸੁਣ ਕੇ ਪਾਇਲ ਨੂੰ ਅਹਿਸਾਸ ਹੋਇਆ ਕਿ ਉਹ ਸੱਚਮੁੱਚ ਬਹੁਤ ਵੱਡੀ ਗਲਤੀ ਕਰ ਰਹੀ ਸੀ ਕਿ ਸਿਰਫ ਮਨੋਜ ਦੇ ਜਾਣ ਕਾਰਨ ਉਸ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਉਹ ਖੁਦ ਵੀ ਇਹ ਨਹੀਂ ਸਮਝ ਰਹੀ ਸੀ ਕਿ ਉਹ ਮਨੋਜ ਦੀਆਂ ਮੁਸ਼ਕਲਾਂ ਬਾਰੇ ਨਾ ਸੋਚ ਕੇ ਇੰਨੀ ਸੁਆਰਥੀ ਕਿਵੇਂ ਹੋ ਗਈ। ਅਗਲੇ ਸ਼ੁੱਕਰਵਾਰ ਨੂੰ ਬੱਚਿਆਂ ਨੂੰ ਸਕੂਲ ਭੇਜਣ ਤੋਂ ਬਾਅਦ ਪਾਇਲ ਘਰ ਦੇ ਸਾਰੇ ਛੋਟੇ-ਵੱਡੇ ਕੰਮਾਂ ਦੀ ਲਿਸਟ ਬਣਾ ਕੇ ਘਰੋਂ ਨਿਕਲ ਗਈ। ਉਸਨੇ ਫੈਸਲਾ ਕਰ ਲਿਆ ਸੀ ਕਿ ਹੁਣ ਜਦੋਂ ਮਨੋਜ ਆਵੇਗਾ ਤਾਂ ਉਸ ਨੂੰ ਕਿਸੇ ਕੰਮ ਲਈ ਬਾਹਰ ਨਹੀਂ ਭੇਜੇਗੀ। ਐਤਕੀਂ ਉਹ ਸਾਰਾ ਐਤਵਾਰ ਮਨੋਜ ਨਾਲ ਘਰ ਵਿੱਚ ਹੀ ਬਿਤਾਉਣਗੇ ਤਾਂ ਜੋ ਉਸ ਨੂੰ ਸਰੀਰਕ ਤੇ ਮਾਨਸਿਕ ਤੌਰ 'ਤੇ ਆਰਾਮ ਮਿਲ ਸਕੇ।
ਬਾਜ਼ਾਰ ਤੋਂ ਵਾਪਸ ਆਉਂਦਿਆਂ ਅਚਾਨਕ ਪਾਇਲ ਦੀ ਨਜ਼ਰ ਸੜਕ ਕਿਨਾਰੇ ਛੋਲੇ ਭਟੂਰੇ ਦੇ ਸਟਾਲ ਕੋਲ ਖੜ੍ਹੇ ਇੱਕ ਨੌਜਵਾਨ 'ਤੇ ਪਈ, ਜੋ ਬਹੁਤ ਹੀ ਕਾਹਲੀ ਨਾਲ ਛੋਲੇ ਭਟੂਰੇ ਖਾ ਰਿਹਾ ਸੀ। ਉਸ ਵੱਲ ਵੇਖ ਕੇ ਹੀ ਪਤਾ ਨਹੀਂ ਕਿਉਂ ਪਾਇਲ ਦੀਆਂ ਅੱਖਾਂ 'ਚੋਂ ਹੰਝੂ ਵਗਣ ਲੱਗ ਪਏ। ਉਹ ਸੋਚਣ ਲੱਗੀ ਕਿ ਮਨੋਜ ਨੂੰ ਵੀ ਜਦੋਂ ਭੁੱਖ ਲੱਗਦੀ ਹੋਵੇਗੀ, ਉਹ ਜਿੱਥੇ ਵੀ ਹੁੰਦਾ ਹੋਵੇਗਾ, ਇਸ ਤਰ੍ਹਾਂ ਹੀ ਕਿਸੇ ਰੇਹੜੀ ਤੋਂ ਖਾ ਕੇ ਆਪਣਾ ਢਿੱਡ ਭਰ ਲੈਂਦਾ ਹੋਵੇਗਾ। ਆਪਣੀਆਂ ਮਨਪਸੰਦ ਚੀਜ਼ਾਂ ਆਰਡਰ ਕਰਕੇ ਉਸ ਤੋਂ ਬਣਵਾਉਣਾ ਤੇ ਖਾਣਾ ਤਾਂ ਉਹ ਭੁੱਲ ਗਿਆ ਹੋਵੇਗਾ। ਆਪਣੇ ਹੰਝੂ ਪੂੰਝਦੀ ਹੋਈ ਪਾਇਲ ਘਰ ਨੂੰ ਕਾਹਲੀ-ਕਾਹਲੀ ਆ ਰਹੀ ਸੀ ਤੇ ਇਹ ਵੀ ਸੋਚ ਰਹੀ ਸੀ ਕਿ ਸਾਡੇ ਪਤੀ ਜੋ ਆਪਣੇ ਪਰਿਵਾਰ ਦਾ ਢਿੱਡ ਭਰਨ ਅਤੇ ਉਹਨਾਂ ਨੂੰ ਸੁੱਖ ਸਹੂਲਤਾਂ ਦੇਣ ਲਈ ਦਿਨ ਰਾਤ ਘਰੋਂ ਦੂਰ ਰਹਿੰਦੇ ਹਨ, ਉਹਨਾਂ ਨੂੰ ਭੁੱਖ ਲੱਗਣ ਤੇ ਉਹਨਾਂ ਦਾ ਮਨਪਸੰਦ ਖਾਣਾ ਤੱਕ ਉਹਨਾਂ ਨੂੰ ਨਹੀਂ ਮਿਲਦਾ ਤੇ ਅਸੀਂ ਪਤਨੀਆਂ ਇਹ ਜਤਾਉਂਦੀਆਂ ਰਹਿੰਦੀਆਂ ਹਾਂ ਕਿ ਅਸੀਂ ਉਹਨਾਂ ਦੇ ਬਿਨਾਂ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰ ਰਹੀਆਂ ਹਾਂ। ਤੁਸੀਂ ਸੁਣੀ ਕਹਾਣੀ ਮਜ਼ਬੂਰੀ ਤੇ ਦੂਰੀ। ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।